ਅੱਜ ਕੱਲ੍ਹ ਦੇ ਬਹੁਤੇ ਲੋਕ ਇੱਦਾਂ ਦੇ ਨੇ ਜੋ ਕਿ ਸਿਰਫ ਇੱਕ ਮੈਚਿੰਗ ਤੱਕ ਸੀਮਤ ਰਹਿੰਦੇ ਨੇ ਤੇ ਦਿਲਾਂ ਦੇ ਵਿੱਚ ਪਿਆਰ ਨਹੀਂ। ਜੇ ਕਿਸੇ ਦੇ ਨਾਲ ਮੈਚਿੰਗ ਕਰ ਲਈ ਸੂਟ ਦੀ, ਬੂਟ ਦੀ, ਪੱਗ ਦੀ, ਤੇ ਉਹ ਖੁਸ਼ ਹੋ ਜਾਂਦੇ ਨੇ। ਤੇ ਜੇ ਉਹਨਾਂ ਨੂੰ ਕਹੋ, ਮੇਨ ਚੀਜ਼ ਗੱਲ ਜੋ ਹੁੰਦੀ ਆ, ਸਿਰਫ ਇੱਕ ਰੂਹ ਦੀ ਹੁੰਦੀ ਆ। ਰੂਹ ਦੇ ਨਾਲ ਮੈਚਿੰਗ ਹੋਣੀ ਬਹੁਤ ਜ਼ਰੂਰੀ ਆ। ਜੇ ਰੂਹ ਦੇ ਨਾਲ ਮੈਚਿੰਗ ਨਹੀਂ ਤਾਂ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ ਗਾ। ਇਹ ਸਿਰਫ ਇੱਕ ਦਿਖਾਵੇ ਦੀਆਂ ਚੀਜ਼ਾਂ ਜੋ ਸੂਟਾਂ ਦੇ ਨਾਲ, ਬੂਟਾਂ ਦੇ ਨਾਲ, ਪੱਗਾਂ ਦੇ ਨਾਲ ਮੈਚਿੰਗਾਂ ਕਰਦੇ ਨੇ, ਇਹ ਸਿਰਫ ਇੱਕ ਦਿਖਾਵਾ ਗਾ। ਮੇਨ ਚੀਜ਼ ਹੈ ਰੂਹ ਦੇ ਨਾਲ ਮੈਚਿੰਗ ਕਰੋ, ਜੋ ਕਿ ਸਭ ਨੂੰ ਇੱਕ ਸਿੱਖਿਆ ਮਿਲੇ ਵੀ ਕਿੱਦਾਂ ਪਿਆਰ ਮੁਹੱਬਤ ਨਿਭਦਾ ਗਾ। ਇਹ ਤਾਂ ਇੱਕ ਦਿਖਾਵਾ ਗਾ, ਥੋੜ੍ਹੇ ਟਾਈਮ ਦਾ ਹੁੰਦਾ ਗਾ ਤੇ ਬਾਅਦ ਵਿੱਚ ਕੀ ਹੁੰਦਾ, ਉਹੀ ਕੁਝ ਜੋ ਕਿ ਦੁਨੀਆਂਦਾਰੀ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ। ਕਿਸੇ ਨੂੰ ਸਿੱਖਿਆ ਦਿਓ ਐਵੇਂ ਦੀ ਜੋ ਕਿ ਹਮੇਸ਼ਾ ਲਈ ਨਿਭਦੀ ਰਹੇ, ਸੱਤ ਜਨਮਾਂ ਤੱਕ ਨਿਭੇ। ਦਿਖਾਵੇ ਦੇ ਕੰਮ ਕਦੇ ਨਾ ਕਰੋ।